Aam Aadmi Clinic ਖੋਲ੍ਹਤੇ 829, 1.5 ਕਰੋੜ ਬੰਦਾ ਉੱਥੋਂ ਦਵਾਈ ਲੈ ਗਿਆ। ਕੌਣ ਹੈ 1.5 ਕਰੋੜ? ਗਰੀਬ ਦਲਿਤ ਪਰਿਵਾਰ, ਜਿਹੜੇ ਸਰਕਾਰੀ ਹਸਪਤਾਲਾਂ 'ਚ ਹੀ ਜਾਂਦੇ ਆ ਬਸ, ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ੍ਹ ਗਿਆ, ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਗੁਰਪ੍ਰੀਤ ਸਿੰਘ ਹੈ। ਮੈਂ ਪਟਿਆਲਾ ਦਾ ਰਹਿਣ ਵਾਲਾ ਹਾਂ। MBBS ਕੀਤੀ ਹੋਈ ਹੈ ਤੇ ਬਤੌਰ ਮੈਡੀਕਲ ਆਫੀਸਰ ਆਪਣੀ ਸੇਵਾਵਾਂ ਆਮ ਆਦਮੀ ਕਲੀਨਿਕ ਕਰੀਮਨਗਰ ਵਿੱਚ ਨਿਭਾ ਰਿਹਾ ਹਾਂ। ਸਾਡੇ ਕੋਲ ਇੱਥੇ ਤਿੰਨ ਦਾ ਸਟਾਫ ਹੈ, ਜਿਸ ਵਿੱਚ medical officer, pharmacist and clinic assistant ਸ਼ਾਮਿਲ ਹਨ। ਸਾਡੇ ਕੋਲ ਇੱਥੇ ਆਮ ਆਦਮੀ ਕਲੀਨਿਕ ਵਿੱਚ 80 ਦਵਾਈਆਂ ਸਾਡੇ ਕੋਲ ਹਮੇਸ਼ਾ ਮੌਜੂਦ ਹਨ, ਜਿਨ੍ਹਾਂ ਨਾਲ ਲਗਭਗ ਸਾਰੇ ਹੀ ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ। ਜੇਕਰ ਗੱਲ ਕੀਤੀ ਜਾਏ ਰਿਵਿਊ ਦੀ, ਮਰੀਜ਼ ਸਾਨੂੰ ਖੁਦ ਆ ਕੇ ਦੱਸਦੇ ਹਨ ਕਿ ਉਹਨਾਂ ਨੂੰ ਇਨ ਦਵਾਈਆਂ ਨਾਲ ਬਹੁਤ ਰਾਹਤ ਮਿਲਦੀ ਹੈ। ਸਾਡੇ ਕੋਲ ਲਗਭਗ 70 ਤੋਂ 80 ਮਰੀਜ਼ ਸਾਡੇ ਕੋਲ ਰੋਜ਼ਾਨਾ ਆਉਂਦੇ ਹਨ, ਜਿਨ੍ਹਾਂ ਵਿੱਚ ਸ਼ੂਗਰ ਦੇ ਤੇ BP ਦੇ ਮਰੀਜ਼ ਸ਼ਾਮਿਲ ਹਨ। ਉਹਨਾਂ ਵਾਸਤੇ ਸਾਰੀ ਦਵਾਈਆਂ ਲਗਭਗ ਮੌਜੂਦ ਹਨ। ਜੇਕਰ ਗੱਲ ਕੀਤੀ ਜਾਏ ਇਨਫਰਾਸਟ੍ਰਕਚਰ ਦੀ, ਤਾਂ ਸਾਡੇ ਕੋਲ ਵਾਟਰ ਕੂਲਰ, AC, ਬੈਠਣ ਦੀ ਸਹੂਲਤ, ਸਾਡੇ ਕੋਲ ਸਭ ਕੁਝ ਮੌਜੂਦ ਹੈ। ਜੇਕਰ ਗੱਲ ਕੀਤੀ ਜਾਏ ਦਵਾਈਆਂ ਦੀ, ਤਾਂ ਦਵਾਈਆਂ ਸਟਾਕ ਸਾਡੇ ਕੋਲ ਹਮੇਸ਼ਾ ਰਹਿੰਦਾ ਹੈ, ਕਦੇ ਕੋਈ ਕਮੀ ਨਹੀਂ ਆਉਂਦੀ ਇੱਧਰ। ਸਾਡੇ ਕੋਲ ਲਗਭਗ 40 ਟੈਸਟ ਮੌਜੂਦ ਹਨ ਤੇ ਸਾਰੇ ਟੈਸਟ ਮੁਫਤ ਕੀਤੇ ਜਾਂਦੇ ਹਨ। ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਰੁਜ਼ਗਾਰ ਦਿੱਤਾ ਹੈ ਅਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ।